ਵਿਸਾਖੀ ਦੇ ਤਿਉਹਾਰ ਦੀ ਜਿੱਥੇ ਹਰ ਪਾਸੇ ਖੁਸ਼ੀ ਮਨਾਈ ਜਾ ਰਹੀ ਸੀ, ਉੱਥੇ ਹੀ ਫਰੀਦਕੋਟ ਦੇ ਇੱਕ ਕਿਸਾਨ ਲਈ ਇਹ ਤਿਉਹਾਰ ਫਿੱਕਾ ਪੈ ਗਿਆ। ਇੱਥੋਂ ਦੇ ਪਿੰਡ ਸੁੱਖਣਵਾਲਾ 'ਚ ਕਿਸਾਨ ਸੁਖਦੀਪ ਸਿੰਘ ਦੀ ਕਰੀਬ 9 ਏਕੜ ਕਣਕ ਦੀ ਫਸਲ ਅੱਗ ਲੱਗਣ ਨਾਲ ਸੜ ਕੇ ਸੁਆਹ ਹੋ ਗਈ। ਪਿੰਡ ਵਾਸੀਆਂ ਵੱਲੋਂ ਬੜੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਅੱਗ ਸ਼ਾਰਟ ਸਰਕਟ ਦੇ ਨਾਲ ਲੱਗੀ ਦੱਸੀ ਜਾ ਰਹੀ ਹੈ।
ਸਾਡੀ 6 ਕਿੱਲੇ ਕਣਕ ਸੜੀ ਆ ਜੀ ਅੱਜ ਦੁਪਹਿਰੇ ਅਤੇ ਬਿਜਲੀ ਨਾਲ ਸੜੀ ਆ ਅਤੇ ਕੋਈ ਪਿੰਡ ਵਾਲਿਆਂ ਨੇ ਬੁਝਾਈ ਆ, ਸਾਰਾ ਪਿੰਡ ਵਾਲਿਆਂ ਨੇ ਜਿੰਨੀ ਬਚੀ ਆ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਜਿੰਨੀ ਕਣਕ ਸੜੀ ਉਹਦਾ ਮੁਆਵਜ਼ਾ ਦਿੱਤਾ ਜਾਵੇ,
ਤੇ ਬਿਜਲੀ ਬੋਰਡ ਤੇ?
ਬਿਜਲੀ ਬੋਰਡ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਸਾਡੇ ਵੱਲੋਂ ਇਹ ਰਿਪੋਰਟ ਜਿਹੜੀ ਕਣਕ ਦੇ ਸੜੇ ਦੀ ਜਿਹੜੀ ਹੈ ਮੌਕੇ ਮੁਤਾਬਕ ਭੇਜੀ ਜਾਊਗੀ ਸਰਕਾਰ ਨੂੰ।
ਤੇ ਕੁਝ ਬਿਜਲੀ ਬਿਜਲੀ ਵਿਭਾਗ ਨੂੰ ਕੁਝ ਲਿਖੋਗੇ ਤੁਸੀਂ?
ਜੋ ਬਿਜਲੀ ਵਿਭਾਗ ਨੂੰ ਸਾਡਾ ਡਿਪਾਰਟਮੈਂਟ ਲਿਖੂਗਾ ਅੱਗੇ। ਅਸੀਂ ਜਿਹੜੀ ਮੌਕੇ ਦੀ ਐਕਚੁਅਲ ਐਂਡ ਫੈਕਚੁਅਲ ਪੋਜੀਸ਼ਨ ਹੈਗੀ ਹੈ, ਉਹਦੇ ਮੁਤਾਬਕ ਰਿਪੋਰਟ ਕੀਤੀ ਜਾਊਗੀ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਫਿਰੋਜ਼ਪੁਰ, ਫਤਿਹਗੜ੍ਹ ਸਾਹਿਬ ਅਤੇ ਬਠਿੰਡਾ 'ਚ ਅੱਗ ਲੱਗਣ ਨਾਲ ਕਿਸਾਨਾਂ ਦੀ ਫਸਲ ਸੜ ਕੇ ਰਾਖ ਹੋਣ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਫਰੀਦਕੋਟ ਤੋਂ ਜਗਤਾਰ ਦੋਸਾਂਝ ਦੀ ਰਿਪੋਰਟ, Jagbani ਟੀਵੀ।